ਕਹਣਾ ਸ਼ੁਰੂ ਨਾ ਜੀ ਸ਼ੀਨ ਸਿੰਘ ਐਲੀਅਸ ਮਸਤ ਸਨ ਅਪਿਆ ਸਿੰਘ ਢਾਲਗਲ ਬੇਟ ਵਾਲੇ ਜੀ ਅਰੇ ਤੁਸੀਂ ਕਾਨਫਰੈਂਸ ਕੀਤੀ ਆ ਪ੍ਰੈਸ ਕਾਨਫਰੈਂਸ ਕੀਤੀ ਕੀ ਕਹਿਣਾ ਚਾਹੁੰਦੇ ਆ ਮੈਂ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਕੁਝ ਚੰਦ ਬੰਦੇ ਜਿਹੜੇ ਆ ਆਪਣੇ ਪਾਸ ਕੇ ਦੇ ਪ੍ਰਭਾਵ ਨੇ ਤੇਰੀ ਪਾਵਰੇ ਨੇ ਪਿੱਛੇ ਕੰਮ ਕਰਦੀ ਪਈ ਹੈ ਸਾਨੂੰ ਦੁਕਾਨਦਾਰਾਂ ਨੂੰ ਇਹ ਧੱਕਿਆਂ ਦੁਕਾਨਾਂ ਬੰਦ ਕੋ ਹੁੰਦੇ ਪਏ ਜੋ ਪਹਿਲਾਂ ਹੀ ਕਰਉਂਦੇ ਆ ਕੋਈ ਆਵਾਜ਼ ਇਹਨਾਂ ਤੋਂ ਡਰਦਾ ਕੋਈ ਬਾਜ਼ ਨਹੀਂ ਠੋਣਾ ਕੋਈ ਵੀ ਤੁਸੀਂ ਪ੍ਰਸ਼ਾਸਨ ਤੁਸੀਂ ਆਪ ਕੀ ਕਰਦੇ ਮੇਰਾ ਸਨੇਰੇ ਦਾ ਕੰਮ ਆ ਜੀ ਕਿੱਥੇ ਸਰਾਫਾਂ ਬਜਾਰ ਕਪੂਰ ਸਾਹਿਬ ਸਤਸੰਗੀ オーਨਾਮੈਂਟ ਉਸ ਮੇਰੀ ਦੁਕਾਨ ਦਾ ਨਾਮ ਜੀ ਔਰ ਤੁਹਾਨੂੰ ਕੀ ਪਰੇਸ਼ਾਨੀ ਹੋਣੀ ਮੈਨੂੰ ਇਹ ਕੰਦ ਬੰਦੇ ਐ ਦੁਕਾਨ ਦੇ ਆਗੇ ਜੇ ਕਹਿੰਦੇ ਦੁਕਾਨਾਂ ਬੰਦ ਕਰੋ ਜੇ ਕਰੂਗਾ ਤਾਂ ਤੁਸੀਂ ਆਪਣੇ ਨੁਕਸਾਨ ਦੇ ਆਪ ਜੀ ਮੇ ਰਹੋਗੇ ਕਿ ਆਪਣੇ ਗੁੰਡੇ ਛੱਡੇ ਐ ਬਿਆਨ ਵਿੱਚ ਹੱਥ ਆ ਲੈ ਸ਼ਰਮ ਘੁੰਦੇ ਆ ਗੁੰਡਾ ਕਰਦੀ ਹੁੰਦੇ ਗੁੰਡਾ ਕਰਦੀ ਨਿਸ਼ਾਨ ਜੇ ਦੁਕਾਨ ਪਿਛਲੀ ਵਾਰ ਦੁਕਾਨ ਖੋਲੀ ਉਹਦੇ ਗੁੰਡੇ ਪਵਾ ਤੇ ਵੀ ਅੱਜ ਕੋਈ ਪੁਲਿਸ ਵਾਲੀ ਨਹੀਂ ਆਦੀ ਕੋਈ ਨਹੀਂ ਕਰਦੀ ਜਦੋਂ ਹੁੰਦੇ ਤੇ ਲੈਡੀਆਂ ਦਾ ਸਮਟ ਹੁੰਦੇ ਆ ਉਥੇ ਗੰਦ ਬੋਲਦੇ ਫਫਤਿਆਂ ਹੁੰਦੇ ਆ ਮਾਰੂ ਤੇ ਹੱਲੇ ਜਾਈ ਨਹੀਂ ਕੋਮ ਵੇਗ ਬੀਹਾਰਾ ਦੀ ਆ ਦੁਕਾਨਾਂ ਬੰਦ ਕਰਦੇ ਮਗਰੇ ਆਪਣੇ ਛਡੇ ਕੈਟ ਜਦੇ ਬੰਦ ਕਾਣਾ ਬੰਦ ਕਿਉਂ ਕਰੋ ਜਾਂ ਨਹੀਂ ਆ ਇਹ ਠੱਕੇ ਗਰੀ ਗਰਮੀ ਸਾਨੂੰ ਆਦੀ ਤੇ ਦੁਕਾਨਾਂ ਬੰਦ ਕਰੋ ਚਾਹਤਾਂ ਪਰ ਗਰਮੀ ਦਾ ਦੁਕਾਨਾਂ ਬੰਦ ਕਰਨਾ ਕੀ ਮਤਲਬ ਹੋਇਆ ਇਹ ਇਹ ਦੱਸਣ ਜਨ ਪ੍ਰਸ਼ਾਸਨ ਦੇ ਅਧਿਕਾਰ ਨੂੰ ਚਾਰ ਦਿਨ ਦੁਕਾਨਾਂ ਬੰਦ ਹੋਣਾ ਕੀ ਗਰਮੀ ਕਰ ਜਾਏਗੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਮੰਦੀ ਕਿਉਂ ਸਾਨੂੰ ਮਾੜੇ ਦੁਕਾਨਦਾਰਾਂ ਤਾਂ ਕਹਿੰਦੇ ਪਰ ਇਹ ਮਾਸਮੋਲ ਹੈ ਸ਼ਰੀ ਬੰਦੇ ਇਹ ਇਹ ਨਾ ਤਾਂ ਕੰਨੀ ਨਾ ਦੇ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬੰਦੀ ਦਾ ਵੀ ਤੁਸੀਂ ਧੱਕੇ ਨਾਲ ਕਿਸੇ ਦੁਕਾਨ ਕਿਉਂ ਬੰਦ ਕਰਾਉਂਦੇ ਆ ਦੁਕਾਨਾਂ ਬੰਦ ਕਰਕੇ ਕੱਲਦੇ ਨਹੀਂ ਆ ਇਹ ਦੇਖੀ ਦੱਸਗੇ ਕੀ ਕਰਦੇ ਜੀ ਅਸੀਂ ਤਾਂ ਮਿਹਨਤੀ ਬੰਦੇ ਸੀ ਮਿਹਨਤੀ ਕੰਮ ਹੀ ਆ ਜਾਂਦੇ ਕਿਥੇ ਦੁਕਾਨਾਂ ਬੰਦ ਕਰਵਾ ਦੇ ਸਰ ਇਹ ਚੌਂਕੀ ਦਾ ਥੋੜੀ ਆ ਰੇ ਇਹ ਪਤਾ ਸਾਨੂੰ ਤੰਗ ਕਰਦੇ ਹਰ ਅਗੇ ਕਾਰੋਬਾਰ ਦੇ ਪਈ ਦੂਜੇ ਪਾਸੇ ਦੁਕਾਨਾਂ ਬੰਦ ਕਰਉਂਦੇ ਆ ਨੇ ਕਿਉਂ ਬੰਦ ਕੀਤੀ ਤੇ ਬਾਰ ਬਾਰ ਇਹੀ ਸਮਾਂ ਬੰਦ ਕਰਾਉਣਾ ਮਤਲਬ ਕੀ ਬੰਦ ਕਰਾਉਣਾ ਗੁੰਡਾ ਕਰਦੀ ਸੀ ਗੁੰਡਾ ਕਰਦੀ ਹੈ ਜੀ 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 ਔਰ ਇਹ ਆ ਕੋਈ ਤੁਸੀਂ ਕੋਈ ਪੁਲਿਸ ਕੰਪਲੀਟ ਕੀਤੀ ਆ ਪੁਲਿਸ ਇਹਨਾਂ ਦੀ ਹੈ ਜੀ ਪੁਲਿਸ ਨੂੰ ਪਤਾ ਹੀ ਹੈ ਸ਼ਰੇਆਮੇ ਖਾਏ ਬਾਜ਼ਾਰ ਬੰਦੇ ਆ ਜੀ ਇਹਨਾਂ ਕਿਤੇ ਪਾਵਰ ਦਿੱਤੀ ਨਾ ਕਿ ਸੈਂਟਰ ਦੀ ਪਾਵਰ ਆ ਜਾ ਔਰ ਤੁਸੀਂ ਕੀ ਕਹਿੰਦਾ ਜਾਨਦੇ ਆ ਮੈਂ ਕਹਿੰਦਾ ਜੀ ਇਹ ਜੇ ਸਾਡੇ ਧੱਕੇ ਸੇ ਸਾਡੇ ਕਾਰੋਬਾਰ ਤੇ 6 ਵਜੇ ਦੀ ਪਈ ਸਾਡੇ ਗਾਹ ਖਰਾ ਹੁੰਦੇ ਪਏ ਆ ਸਾਡੇ ਪਬਲਿਕ ਤੇ ਬੁਰਾ ਪ੍ਰਭਾਵ ਪੈਂਦਾ ਇਹਨਾਂ ਗੱਲਾਂ ਦਾ ਘਰੇ ਤੋਂ ਨੋਟ ਯਾਦ ਦਵਾਈ ਜਾਵੇ ਇਹਨਾਂ ਦੀ ਇਨਕੁਆਰੀ ਕੀਤੀ ਜਾ ਰਹੀ ਹੈ ਇੰਡੀਕੇਸ਼ਨ ਵੀ ਲਿਖਤ ਵੀ ਆਂਦੀ ਤੁਹਾਨੂੰ ਕਿ ਹਾਂ ਵੀ ਤੁਸੀਂ ਦੁਕਾਨਾਂ ਬੰਦ ਕਰਨੀਆਂ ਸਰ ਕੋ ਸਰਕਾਰੀ ਲਿਖਤ ਥੋੜੀ ਹੁੰਦੀ ਆ ਆਪੇ ਆਪਣੇ ਫਰਮਾਨਾਂ ਵੀ ਲਾਉਂਦੇ ਆ ਹਾਂਜੀ ਗੁੰਡਾ ਕਰਦੀਆਂ ਫਰਮਾਨ ਆਪੇ ਦਿੱਤੀ ਲੱਗੇ ਭੇਦੇ ਡਾਕੁਰਾ ਲੈ ਕੇ ਭੇਜਦੇ ਆ ਬੋਲ ਆਪੇ ਆਪਣੀ ਆਪ ਹੀ ਲਾਇਏ ਕਿ ਪਰਮਿਸ਼ਨ ਨਹੀਂ ਦਿੱਤੀਆਂ ਨੂੰ ਕੋਈ ਸਰਕਾਰੀ ਪਰਮਿਸ਼ਨ ਨਹੀਂ ਕਿਨਾ ਹੈ ਲਿਖਤ ਨਾਲ ਸਰਕਾਰੀ ਪਰਮਿਸ਼ਨ ਦਿੱਤੀਆਂ ਉਹ ਜੀ ਉਹ ਜਿਹੜੇ ਦੁਕਾਨਦਾਰ ਕਿਰਾਏਦਾਰ ਹੈਗੇ ਨੇ ਕਿ ਨਾ ਕਿਥੋਂ ਬੱਢ ਕੇ ਜਾਦੂ ਬੰਦ ਕਰਕੇ ਹੋਈ ਤੁਹਾਨੂੰ ਚਾਹੀਦੇ ਜਾਗੋ ਜੀ ਜੀ ਇਹ ਦੋਨ ਜੇ ਜਾਗੋ ਡਰਦੇ ਪਰ ਡਾਕ ਪਰਭਾਵ ਅਰਸ਼ੇ ਜੰਦੇ ਆ ਗੁੰਡਾ ਕਰਦੇ ਨਹੀਂ ਤੇ ਕੱ ਲੈ ਦਿਓ ਪ੍ਰਸ਼ਾਸਨ ਮਤਨੀ ਕਰਦਾ ਰਿਆ ਹਾ ਦੇ ਤੇ ਆਦਾ ਕੰਮ ਸ਼ਹਿਰ ਇਹ ਗੁੰਡਾ ਕਰਦੀ ਕਰੇ ਸ਼ਹਿਰ ਇਹ ਪੇਸੇ ਬਜਾਦ ਦੇ ਵਿੱਚ ਬਸੋ ਵਾਲਾ ਬਜ਼ਾਰ ਆ ਪਟਵਾ 30 30 ਪੱਟੀਆਂ ਤੇ ਆਵਦੀਆਂ ਲੱਗੀਆਂ ਆ ਜਿਹਨਾਂ ਕੋ ਸੈਕਰੀਟਰੀ ਤੇ ਆਪੇ ਆਵਾ ਪ੍ਰਸ਼ਾਸਨ ਨੂੰ ਕਈ ਵੇਲੇ ਧਿਆਨ ਦਿਆ ਪ੍ਰਦੂਸ਼ਣ ਫੋਰ ਨੂੰ ਦਵਾਇਆ ਪੁਲਿਸ ਨੂੰ ਦਿਖਾਇਆ ਮੋਕਾ ਉਹ ਕੋਈ ਜ਼ਲਤ ਚੁੱਕਰੇ ਕੋਈ ਨਹੀਂ ਆਦੀ ਕੋਈ ਯਾਨੀ ਕੋਈ ਵੀ ਘਟਨਾ ਹੋ ਸਕਦੀ ਆ ਹੁੰਦੀ ਐ ਰੋਜ਼ ਹੁੰਦੀ ਆ ਇਹ ਤੁਹਾਡੇ ਮਰਦੇ ਸਾਡਾ ਸਾਡਾ ਸਾਹ ਲੈਣਾ ਖੋਇ ਪਿਆ ਵਾ ਜੀ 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 ਨਿਗਾਹ ਸਾਡੀ ਦਾ ਫਰਕ ਪੈ ਗਿਆ ਬਹੁਤ ਸਾਡਾ ਫਰਕ ਪੈ ਗਿਆ ਇਹਨਾਂ ਸਾਡੀ ਜ਼ਿੰਦਗੀ ਨਰਕ ਬਣੀ ਸਾਡੀ ਹੁਣ ਤੁਹਾਡੀ ਕੀ ਮੰਗਦਾ ਖੜੀ ਪਰਛਾਵੇਂ ਮੰਗ ਗਈ ਇਹਨਾਂ ਗੁੰਡਿਆਂ ਨੂੰ ਨੱਥ ਪਈ ਜਾਵੇ ਉਹ ਸਾਨੂੰ ਅਮਨ ਪਸੰਦ ਨਾਲ ਸ਼ਾਂਤ ਕੇ ਰਹਿੰਦਾ ਜਾਵੇ ਕੱਲ ਨੂੰ ਕੁਝ ਹੋਗਾ ਇਹ ਜਮਰ ਹੋਗੇ ਤੇ ਤੁਸੀਂ ਗੁੰਡਾ ਦਾ ਵਜ਼ਬ ਬੋਲਦੇ ਨੇ ਇਹ ਤੁਹਾਡੀ ਬਰਾਦਰੀ ਦੇ ਬੰਦੇ ਸੁਨਹਿਰਾ ਬਰਾਦਰੀ ਦੇ ਇਹ ਹੀ ਪਤਾ ਸੁਨਹਿਰਾ ਬਰਾਦਰੀ ਮੈਨੂੰ ਇਹ ਜੀ ਕਹਿੰਦਾ ਜਦੋਂ ਹੁੰਦੇ ਜਦੋਂ ਇਹ ਚੱਲਦੇ ਆ ਮਗਰੋਂ ਅਣਖੀਤੇ ਬੰਦੇ ਹੁੰਦੇ ਆ ਬੰਦ ਕਰ ਤੁਹਾਡੇ ਪ੍ਰਧਾਨ ਕੀ ਕਹਿੰਦੇ ਆ ਪ੍ਰਧਾਨ ਦੇ ਤੇ ਕੋਈ ਇੱਕ ਪ੍ਰਧਾਨ ਪੱਕਾ ਨਹੀਂ ਹੈ ਕੋਈ ਵੀ ਕੋਈ ਪ੍ਰਧਾਨ ਨਹੀਂ ਥੀ अच्छा यानी एक का कोई नहीं नोट है एक का कोई पर, कोई एक कोई। का कोई नहीं पियो का नाम मैं बताना पुत्र का नाम मैं बताना चाचा का नाम मैं बताना मैं बताना आप कोई ला दे, दे। रजिस्टर को भी लाइन देख दीजिए तो अच्छा है तजरि में काफी घटनाएं होंडियां चोरी के सामान नु होंडियां की कहना चाहते हो ये दुनिया जिंदगी चोरी के सामान पुलिस पकड़वे करे या नाथ पावे अपनी काम